ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਥਾਣਾ ਬਹਿਰਾਮਪੁਰ ਪੁਲਿਸ ਵੱਲੋਂ ਸਪੈਸ਼ਲ ਨਾਕੇਬੰਦੀ ਕਰਕੇ ਇੱਕ ਕਾਰ ਨੂੰ ਰੋਕਿਆ ਗਿਆ, ਜਿਸ ਵਿੱਚ ਤਿੰਨ ਵਿਅਕਤੀ ਸਵਾਰ ਸਨ। ਸ਼ੱਕ ਦੇ ਆਧਾਰ ਤੇ ਚੈਕਿੰਗ ਕਰਨ ਤੇ ਕਾਰ ਵਿੱਚ ਸਵਾਰ ਵਿਅਕਤੀਆਂ ਦੇ ਕੋਲੋਂ 270 ਗ੍ਰਾਮ ਹੈਰੋਇਨ ਵਿੱਚ ਇੱਕ ਗਲੋਕ ਪਿਸਟਲ ਸਮੇਤ ਮੈਗਜ਼ੀਨ ਅਤੇ ਪੰਜ ਜਿੰਦਾ ਰੌਂਦ ਬਰਾਮਦ ਕੀਤੇ ਗਏ। ਦੋਸ਼ੀਆਂ ਦੀ ਪਹਿਚਾਣ ਮਲਕੀਤ ਸਿੰਘ ਉਰਫ ਗੁੱਲੂ ਪੁੱਤਰ ਬਲਵਿੰਦਰ ਸਿੰਘ ਵਾਸੀ ਲਖਣਪਾਲ, ਜੋ ਫੌਜ ਵਿੱਚ ਨੌਕਰੀ ਕਰਦਾ ਹੈ, ਰਿਸ਼ੀ ਸੈਣੀ ਪੁੱਤਰ ਪ੍ਰੇਮ ਸੈਣੀ ਵਾਸੀ ਉਦੀਪੁਰ ਅਤੇ ਪਾਰਥ ਸੈਣੀ ਪੁੱਤਰ ਵਿਕਾਸ ਸੈਣੀ ਵਾਸੀ ਉਦੀਪੁਰ ਦੇ ਰੂਪ ਵਿੱਚ ਹੋਈ ਹੈ। ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ।
ਪਰਸੋਂ 25-26 ਦੀ ਜਿਹੜੀ ਰਾਤ ਸੀ, ਉਸ ਦਿਨ ਬਹਿਰਾਮਪੁਰ ਪੁਲਿਸ ਦੇ ਐਸਐਚਓ ਸਾਹਿਬ, ਸਾਡੇ ਸਪੈਸ਼ਲ ਬ੍ਰਾਂਚ ਦੀ ਟੀਮ ਨੇ ਇੱਕ ਜੁਆਇੰਟ ਨਾਕਾ ਲਾਇਆ ਹੋਇਆ ਸੀ। ਦੋਦਵਾ ਨੇੜੇ ਇੱਕ ਕਾਰ ਟੀਯੂਵੀ ਆਈ ਸੀ, ਜਿਸ ਵਿੱਚ ਤਿੰਨ ਬੰਦੇ ਸੀ, ਜਿਨ੍ਹਾਂ ਵਿੱਚੋਂ ਇੱਕ ਮਲਕੀਤ ਫੌਜੀ ਹੈ, ਇਹ ਲਖਨਪਾਲ ਦਾ ਰਹਿਣ ਵਾਲਾ, ਦੂਜਾ ਰਿਸ਼ੀ ਸੈਣੀ ਔਰ ਤੀਜਾ ਪਾਰਥ ਸੈਣੀ ਸੀ। ਇਹ ਦੋਨੇ ਉਦੀਪੁਰ ਦੇ ਰਹਿਣ ਵਾਲੇ ਆ ਔਰ ਇਹ ਚਾਚੇ ਤਾਏ ਦੇ ਪੁੱਤ ਨੇ ਆਪਸ ਵਿੱਚ। ਇਹਨਾਂ ਕੋਲੋਂ ਸਾਨੂੰ 270 ਗ੍ਰਾਮ ਹੀਰੋਇਨ ਔਰ ਇੱਕ ਗਲੌਕ ਪਿਸਟਲ ਹੈ ਮੇਡ ਇਨ ਆਸਟਰੀਆ, ਉਹ ਮਿਲਿਆ। ਇਸ ਤੋਂ ਇਲਾਵਾ ਪੰਜ ਰੌਂਦ ਮਿਲੇ। ਸੋ ਆਪਾਂ ਇਹਨਾਂ ਦੇ ਤਿੰਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਔਰ ਆਰਮਜ਼ ਐਕਟ ਦਾ ਐਫਆਈਆਰ ਨੰਬਰ 50 ਥਾਣਾ ਬਹਿਰਾਮਪੁਰ ਦਰਜ ਕੀਤੀ ਹੈ। ਇਹਨਾਂ ਦੇ ਤਿੰਨਾਂ ਦੇ ਖਿਲਾਫ ਆਲਰੇਡੀ ਐਕਸਟੋਰਸ਼ਨ, ਐਨਡੀਪੀਐਸ ਐਕਟ ਔਰ ਖੋਹ ਦੇ ਪਰਚੇ ਦਰਜ ਹੈ ਤਿੰਨਾਂ ਦੇ ਖਿਲਾਫ। ਔਰ ਇਹਨਾਂ ਵਿੱਚੋਂ ਜਿਹੜਾ ਮਲਕੀਤ ਸਿੰਘ ਹੈ, ਇਹ ਆਰਮੀ 'ਚ ਸਰਵਿਸ ਕਰਦਾ ਹੈ। ਆਪਾਂ ਜਿਹੜਾ ਪਿਸਟਲ ਫੜਿਆ, ਉਹਦੇ ਬੈਕਵਰਡ 'ਚ ਅਸੀਂ ਜਾ ਰਹੇ ਹਾਂ ਵੀ ਪਿਸਟਲ ਆਇਆ ਕਿੱਥੋਂ ਹੈ। ਔਰ ਇਸ ਤੋਂ ਇਲਾਵਾ ਜਿਹੜੀ ਆਪਾਂ ਹੀਰੋਇਨ ਫੜੀ ਹੈ, ਉਹਦੇ ਵੀ ਬੈਕਵਰਡ ਲਿੰਕ 'ਚ ਜਾ ਰਹੇ ਹਾਂ ਵੀ ਇਹਦਾ ਬੈਕਵਰਡ ਲਿੰਕ ਕੀ ਨੇ, ਤਾਂ ਕਿ ਆਪਾਂ ਪਿੱਛੋਂ ਜੋ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਹੈ, ਉਹਦੇ ਦੌਰਾਨ ਇਸ ਨਸ਼ੇ ਦੀ ਜਿਹੜੀ ਖੇਪ ਹੈ ਕਿੱਥੋਂ ਆਈ, ਉਸ ਨੂੰ ਆਪਾਂ ਜੜ੍ਹ ਤੋਂ ਖਤਮ ਕਰ ਸਕੀਏ।
ਸਰ, ਕੀ ਇਰਾਦਾ ਸੀ ਇਹਨਾਂ ਦਾ?
ਸੋ ਬੇਸਿਕਲੀ ਇਹਨਾਂ ਦਾ ਇਰਾਦਾ ਤੇ ਇੱਕ ਨਸ਼ਾ ਸੀ, ਦੂਜਾ ਇਹ ਕੁਝ ਹੋਰ ਵੀ ਸਾਡੇ ਇਲਾਕੇ 'ਚ ਕ੍ਰਾਈਮ ਕਰਨ ਦੀ ਪਲਾਨ ਕਰ ਰਹੇ ਸੀ, ਜੋ ਇਹਨਾਂ ਦੇ ਫੜੇ ਜਾਣ ਨਾਲ ਉਹ ਚੀਜ਼ਾਂ ਰੁਕ ਗਈਆਂ। ਸੋ ਆਪਾਂ ਆਉਣ ਵਾਲੇ ਟਾਈਮ 'ਚ ਵੀ ਜਿਹੜਾ ਨਸ਼ਾ ਹੈ ਤੇ ਇਹਨਾਂ ਕ੍ਰਿਮੀਨਲ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਾਰੀ ਰੱਖਾਂਗੇ।
ਸਰ, ਹੋਰ ਗ੍ਰਿਫਤਾਰੀ ਹੋਣਗੀ?
ਸੋ ਪ੍ਰੋਬੇਬਲੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋਣ ਦੇ ਚਾਂਸ।
ਕਾਨੂੰਵਾਲ ਰੋਡ ਤੇ ਸਥਿਤ ਇੱਕ ਘਰ ਵਿੱਚ ਗੇਟ ਦਾ ਤਾਲਾ ਤੋੜ ਕੇ ਦਾਖਲ ਹੋਏ ਚੋਰਾਂ ਨੇ ਲੱਖਾਂ ਰੁਪਏ ਦੇ ਸੋਨੇ, ਚਾਂਦੀ ਦੇ ਗਹਿਣੇ ਅਤੇ ਪੰਜ ਕੀਮਤੀ ਵਿਦੇਸ਼ੀ ਘੜੀਆਂ ਚੋਰੀ ਕਰ ਲਈਆਂ। ਪਰਿਵਾਰ 2 ਦਿਨ ਲਈ ਰਾਜਸਥਾਨ ਗਿਆ ਸੀ ਤੇ ਅੱਜ ਸਵੇਰੇ ਜਦੋਂ ਵਾਪਸ ਆਇਆ ਤਾਂ ਦੇਖਿਆ ਕਿ ਬਾਹਰ ਦਾ ਤਾਲਾ ਟੁੱਟਿਆ ਹੋਇਆ ਸੀ ਅਤੇ ਜਦੋਂ ਅੰਦਰ ਗਏ ਤਾਂ ਅੰਦਰ ਦੀਆਂ ਅਲਮਾਰੀਆਂ ਵੀ ਖੁੱਲੀਆਂ ਪਈਆਂ ਸਨ। ਚੈੱਕ ਕਰਨ ਤੇ ਪਤਾ ਲੱਗਿਆ ਹੈ ਕਿ ਚੋਰ 25 ਤੋਲੇ ਦੇ ਕਰੀਬ ਸੋਨੇ ਦੇ ਗਹਿਣੇ, 2 ਕਿਲੋ ਦੇ ਕਰੀਬ ਚਾਂਦੀ ਦੇ ਗਹਿਣੇ, ਪੰਜ ਕੀਮਤੀ ਵਿਦੇਸ਼ੀ ਘੜੀਆਂ ਅਤੇ ਦੋ ਭਾਰਤੀ ਘੜੀਆਂ, 1000 ਪੌਂਡ ਅਤੇ ਹੋਰ ਕਾਫੀ ਗਿਣਤੀ ਵਿੱਚ ਸਮਾਨ ਚੋਰੀ ਕਰਕੇ ਲੈ ਗਏ।
ਮੇਰਾ ਨਾਮ ਦਲਬੀਰ ਕੌਰ।
ਮੈਂ ਕਾਹਨੂੰਵਾਨ ਰੋਡ ਤੇ ਰਹਿੰਦੇ ਹਾਂ। ਅਸੀਂ 2 ਦਿਨ ਬਾਹਰ ਸੀ।
ਕਿੱਥੇ ਗਏ?
ਅਸੀਂ ਰਾਜਸਥਾਨ ਗਏ ਸੀ।
ਕਿਸ ਲਈ?
ਬੇਟੇ ਦੀ ਤਰੀਕ ਸੀ, ਸਾਡੀ ਵੀ ਤਰੀਕ ਸੀ ਨਾਲ। ਸਵੇਰੇ 7:30 ਵਜੇ ਆਏ ਹਾਂ ਤੇ ਹੁੰਦਿਆਂ ਨੂੰ ਚੋਰੀ ਹੋਈ। ਨੁਕਸਾਨ ਬਹੁਤ ਹੋਇਆ। ਨੁਕਸਾਨ 25 ਤੋਂ 30 ਤੋਲੇ ਤੇ ਸੋਨਾ ਆ।
ਅੱਛਾ ਜੀ।
20-25 ਤੋਲੇ ਸੋਨਾ ਆ।
ਜੀ।
ਕਿਲੋ ਕੁ ਦੇ ਏੜ ਗੇੜ ਚਾਂਦੀ ਆ।
ਅੱਛਾ।
ਤਿੰਨ ਘੜੀਆਂ ਨੇ ਬਾਹਰ ਦੀਆਂ ਲੇਡੀਜ਼।
1000 ਪਾਉਂਡ।
ਦੋ 1000 ਪਾਉਂਡ ਆ। ਦੋ ਜਿਹੜੀਆਂ ਵਾ ਜਾਇੰਟਸ ਘੜੀਆਂ ਨੇ ਬਾਹਰ ਦੀਆਂ ਤੇ ਦੋ ਇੱਧਰ ਦੀਆਂ।
ਇੱਕ ਮੋਬਾਈਲ।
ਸਾਡੇ ਰਿਟਾਇਰਮੈਂਟ ਤੇ ਮਿਲੀਆਂ ਸੀ। ਮੈਂ ਹੈਲਥ ਡਿਪਾਰਟਮੈਂਟ ਚੋਂ, ਮੇਰੇ ਹਸਬੈਂਡ ਵੀ।
ਠੀਕ ਹੈ।
ਤੇ ਇੱਕ ਮੋਬਾਈਲ ਆ, ਇੱਕ ਚਾਂਦੀ ਦੀ ਬ੍ਰਿਕ ਆ 100 ਗ੍ਰਾਮ ਦੀ।
ਇੱਕ ਮੋਬਾਈਲ ਜੇ।
ਸੱਬਲ ਨਾਲ ਹੀ ਤੋੜੀਆਂ ਹੋਣਗੀਆਂ। ਹੁਣ ਆਪਾਂ ਤੇ ਇੱਥੇ ਨਹੀਂ, 7:30 ਵਜੇ ਤੇ ਸਵੇਰੇ ਹੀ ਆਏ ਆ। ਵੇਖ ਗਈ ਆ, ਮੌਕਾ ਦੇਖ ਗਈ ਆ। ਵੇਖੋ ਹੁਣ ਕੀ ਕਰਦੇ ਆ।
ਬੋਧਰਾਜ। ਅਸੀਂ ਨਾ ਕਿਤੇ ਆਊਟ ਆਫ ਸਟੇਸ਼ਨ ਗਏ ਦੇ ਸੀ, ਰਾਜਸਥਾਨ ਸਾਈਡ, ਅਤੇ ਉਹ 25 ਤਰੀਕ ਨੂੰ ਗਏ ਅਤੇ 27 ਨੂੰ ਜਦੋਂ ਵਾਪਸ ਆਏ ਅਤੇ ਜਦੋਂ 7:30 ਵਜੇ ਘਰ ਪਹੁੰਚੇ ਤਾਂ ਉਦੋਂ ਬਾਹਰ ਦਾ ਜਿੰਦਾ ਟੁੱਟਾ ਸੀ, ਉਹਦਾ ਅੱਗੇ ਗੇਟ ਵੀ ਥੋੜ੍ਹਾ ਜਿਹਾ ਤੋੜਿਆ ਤਾ ਸੀ ਉਹਨਾਂ ਨੇ ਬਾਹਰ ਦਾ। ਜਦੋਂ ਅੰਦਰ ਵੜੇ ਅਤੇ ਅਲਮਾਰੀਆਂ ਵੀ ਕਮਰੇ ਦੀਆਂ ਜਿਹੜੀਆਂ ਸਟੋਰ ਦੀਆਂ ਸੀ, ਉਹ ਵੀ ਖੁੱਲ੍ਹੀਆਂ ਪਈਆਂ, ਸਾਰਾ ਸਮਾਨ ਇੱਧਰ ਉੱਧਰ ਖਿਲਰਿਆ ਸੀ। ਜਦੋਂ ਚੈੱਕ ਕੀਤਾ ਤਾਂ ਉਹਦੇ ਵਿੱਚ ਕਾਫੀ ਸਮਾਨ 30-40 ਲੱਖ ਰੁਪਏ ਦਾ ਨੁਕਸਾਨ ਕਰਕੇ ਚਲ ਗਏ, ਜਿਹਦੇ ਵਿੱਚ ਸੋਨੇ ਦੇ ਜੇਵਰਾਤ ਦੇ ਕੁਛ ਗਹਿਣੇ ਸੀ, ਚੂੜੀਆਂ, ਛਾਪਾਂ, ਕੋਈ 20-22 ਤੋਲੇ ਸੋਨਾ ਸੀ ਜਿਹੜਾ, ਅਤੇ ਕੋਈ 2 ਕੁ ਕਿੱਲੋ ਚਾਂਦੀ ਦੇ ਸੀ ਜੇਵਰਾਤ, ਜਿਹੜੇ ਕਿ ਜੱਦੀ ਪੁਸ਼ਤੀ ਚੱਲਦੇ ਆਏ ਰਹੇ ਉਹ ਸੀ, ਅਤੇ 1000 ਪਾਉਂਡ ਸੀ, ਕੋਈ 4 ਕੁ ਲੱਖ ਰੁਪਈਆ ਨਗਦ ਸੀ ਜਿਹੜਾ ਲੈ ਗਏ। ਇੱਕ ਮੋਬਾਈਲ ਸੀ ਰੈਡਮੀ ਦਾ 5G, ਉਹ ਚਲ ਗਏ। ਉਹਨਾਂ ਨੇ ਬਾਹਰੋਂ ਤਾਲਾ ਤੋੜ ਕੇ ਬਸ ਉਹ ਸੱਬਲ ਸੁੱਬਲ ਦੇ ਨਾਲ ਅਤੇ ਅੰਦਰ ਆ ਗਏ ਅਤੇ ਅੰਦਰ ਆਣ ਕੇ ਫਿਰ ਉਹਨਾਂ ਨੇ ਜਿਹੜੀਆਂ ਅਲਮਾਰੀਆਂ ਤੋੜ ਤਾੜ ਕੇ ਅਤੇ ਵਿੱਚੋਂ ਸਮਾਨ ਕੱਢ ਕੇ ਲੈ ਗਏ। ਉਹ ਦਰਜ ਕਰਾਈ FIR, ਉਹ ਕਹਿੰਦੇ ਜੋ ਵੀ ਸਾਡੇ ਕੋਲ ਬਣਦੀ ਕਾਰਵਾਈ ਅਸੀਂ ਕਰਾਂਗੇ ਜੋ।
ਆਖਰਕਾਰ ਆਮ ਆਦਮੀ ਪਾਰਟੀ ਦੇ ਵੱਲੋਂ ਖਰੜ ਨਗਰ ਕੌਂਸਲ ਦੀ ਪ੍ਰਧਾਨਗੀ ਤੇ ਹੱਥ ਪੈ ਹੀ ਗਿਆ। ਜਦੋਂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨ ਜਸਪ੍ਰੀਤ ਕੌਰ ਲੌਂਗੀਆ ਨੂੰ ਪ੍ਰਧਾਨ ਦੇ ਅਹੁਦੇ ਤੋਂ ਉਤਾਰਿਆ ਹੈ ਤੇ ਉਦੋਂ ਤੋਂ ਹੀ ਨਗਰ ਕੌਂਸਲ ਦੀ ਪ੍ਰਧਾਨ ਦੀ ਕੁਰਸੀ ਨੂੰ ਲੈ ਕੇ ਸਿਆਸਤ ਗਰਮਾਈ ਹੋਈ ਸੀ, ਜਿਸ ਨੂੰ ਵਿਰਾਮ ਲੱਗ ਗਿਆ। ਇਹ ਸਭ ਖਰੜ ਦੀ ਐਮਐਲਏ ਦੇ ਬੀਬੀ ਅਨਮੋਲ ਗਗਨ ਮਾਨ ਦੀ ਹਾਜ਼ਰੀ ਵਿੱਚ ਹੋਇਆ। ਸਵੇਰ ਤੋਂ ਹੀ ਪੁਲਿਸ ਵੱਲੋਂ ਪ੍ਰਧਾਨ ਦੀ ਚੋਣ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਹੋਏ ਸਨ ਤੇ ਐਮਐਲਏ ਅਨਮੋਲ ਗਗਨ ਮਾਨ ਨੇ ਦੱਸਿਆ ਹੈ ਕਿ ਆਮ ਆਦਮੀ ਪਾਰਟੀ ਤੋਂ ਚੁਣੀ ਬੀਬੀ ਅੰਜੂ ਚੰਦਰ ਨੂੰ ਸਰਬਸੰਮਤੀ ਦੇ ਨਾਲ ਸਾਰੇ ਹੀ ਹਾਊਸ ਨੇ ਵੋਟਾਂ ਪਾ ਕੇ ਪ੍ਰਧਾਨ ਬਣਾਇਆ ਹੈ।
ਮੈਡਮ, ਨੀਚੇ ਕਰ ਲਓ ਥੋੜਾ।
ਥੋੜੀ ਸ਼ਾਂਤੀ।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਚੋਣ ਹੋਈ ਹੈ ਜੀ ਪ੍ਰਧਾਨ?
ਦੇਖੋ, ਸਭ ਤੋਂ ਪਹਿਲਾਂ ਮੈਂ ਐਮਸੀ ਸਾਹਿਬਾਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ। ਅੱਜ ਸਿਰਫ ਅੰਜੂ ਚੰਦਰ ਜੀ ਨੂੰ ਪ੍ਰਧਾਨ ਨਹੀਂ ਚੁਣਿਆ ਗਿਆ। ਮੈਂ ਖੁਸ਼ੀ ਦੀ ਗੱਲ ਦੱਸਦੀ ਹਾਂ, ਸਾਰਿਆਂ ਨੂੰ ਪਤਾ ਨਹੀਂ ਹੋਣਾ ਜਿਹੜੇ ਬਾਹਰ ਖੜੇ ਸੀ, ਕਿ ਅੱਜ ਉੱਥੇ 26 ਜਣੇ ਮੌਜੂਦ ਸੀ, 26 ਦੇ 26 ਬੰਦਿਆਂ ਨੇ ਵੋਟ ਪਾ ਕੇ ਪ੍ਰਧਾਨ ਚੁਣਿਆ। ਆਮ ਆਦਮੀ ਪਾਰਟੀ। ਸੋ ਜਿਹੜੀ ਇਹ ਚੋਣ ਹੋਈ ਹੈ, ਸਰਬਸੰਮਤੀ ਨਾਲ ਹੋਈ ਹੈ। ਮੁਕਾਬਲੇ ਦੇ ਵਿੱਚ ਦੂਸਰਾ ਬੰਦਾ ਕੋਈ ਨਹੀਂ ਸੀ ਜਿਹਨੇ ਪ੍ਰਧਾਨ ਬਣਨ ਦੇ ਲਈ ਹੱਥ ਖੜਾ ਕੀਤਾ। ਅਸੀਂ ਅੰਜੂ ਚੰਦਰ ਜੀ ਦਾ ਨਾਮ ਰੱਖਿਆ ਸੀ, ਸੋ ਸਾਰਿਆਂ ਨੇ ਉਸ ਗੱਲ ਦਾ ਜਿਹੜਾ ਹੈਗਾ ਮਾਣ ਰੱਖਿਆ। ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਪੂਰੇ ਐਮਸੀ ਸਾਹਿਬਾਨਾਂ ਦਾ ਧੰਨਵਾਦ ਕਰਦੀ ਹਾਂ, ਸਾਡੀ ਪੂਰੀ ਟੀਮ ਦਾ ਧੰਨਵਾਦ ਕਰਦੀ ਹਾਂ ਤੇ ਜਿਨ੍ਹਾਂ ਨੇ ਏਕਤਾ ਦਿਖਾਈ ਆ। ਪਹਿਲਾਂ ਜਦੋਂ ਪ੍ਰਧਾਨ ਨੂੰ ਉਤਾਰਿਆ ਗਿਆ, ਉਦੋਂ ਵੀ ਸ਼ਾਂਤੀਪੂਰਵਕ ਵੋਟਾਂ ਹੋਈਆਂ ਸੀ। ਅੱਜ ਤੇ ਕਮਾਲ ਹੀ ਕਰ ਦਿੱਤੀ। 25 ਬੰਦੇ ਮੌਜੂਦ ਸੀ ਤੇ ਸਾਰੇ ਦੇ ਸਾਰੇ ਹੀ ਜਿਹੜੇ ਹੈਗੇ ਨੇ, ਉਹਨਾਂ ਨੇ ਅੰਜੂ ਚੰਦਰ ਜੀ ਨੂੰ ਜਿੱਤਿਆ। ਅੱਜ ਆਮ ਆਦਮੀ ਪਾਰਟੀ ਨੇ ਖਰੜ ਦੇ ਵਿੱਚ ਵੀ ਜਿਹੜੀ ਆਪਣੀ ਪ੍ਰਧਾਨ ਹੈ, ਉਹ ਨਿਯੁਕਤ ਕੀਤੀ ਹੈ। ਮੈਂ ਆਮ ਆਦਮੀ ਪਾਰਟੀ, ਸਾਡੀ ਸਮੁੱਚੀ ਲੀਡਰਸ਼ਿਪ, ਸਰਦਾਰ ਭਗਵੰਤ ਸਿੰਘ ਮਾਨ ਜੀ ਸੀਐਮ ਸਾਹਿਬ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਸੁਪਰੀਮੋ ਤੇ ਸਾਡੇ ਪ੍ਰਧਾਨ ਸਾਹਿਬ ਅਮਨ ਅਰੋੜਾ ਜੀ, ਮੈਂ ਪੂਰੀ ਟੀਮ ਪਾਰਟੀ ਨੂੰ ਵਧਾਈ ਦਿੰਦੀ ਆ ਕਿ ਅਸੀਂ ਖਰੜ ਜਿਹੜੀ ਪੰਜਾਬ ਦੀ ਇੱਕ ਵੱਡੀ ਕਮੇਟੀ ਹੈ, ਜਿੱਥੇ ਅਸੀਂ ਨਾ ਸਿਰਫ ਕੋਈ ਮੁਕਾਬਲਾ ਕੀਤਾ, ਸਰਬਸੰਮਤੀ ਦੇ ਨਾਲ 27 ਵਿੱਚੋਂ 25 ਬੰਦੇ ਮੌਜੂਦ ਸੀ ਤੇ 25 ਦੇ 25 ਨੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਜਿੱਤੇ ਸੀਗੇ। ਵਾਰਡ ਨੰਬਰ 16 ਤੋਂ ਅੰਜੂ ਚੰਦਰ ਜੀ, ਉਹਨਾਂ ਨੂੰ ਜਿਹੜਾ ਪ੍ਰਧਾਨ ਦੇ ਲਈ ਉਹਨਾਂ ਦੀ ਸਹਿਮਤੀ ਪ੍ਰਗਟਾਈ ਹੈ। ਮੈਂ ਖਰੜ ਵਾਸੀਆਂ ਨੂੰ ਵਧਾਈ ਦਿੰਦੀ ਆ।
ਮੈਡਮ, ਸਮਾਂ ਥੋੜਾ ਹੈ ਜੀ, ਸਮਾਂ ਥੋੜਾ ਹੈ ਜੀ, ਪ੍ਰਧਾਨ ਜਿਹੜੇ ਬਣਾਦੇ ਨੇ, ਕੰਮ ਬਹੁਤ ਨੇ ਖਰੜ ਦੇ, ਕੀ ਕਹਿਣਾ ਚਾਹੋਗੇ ਜੀ?
ਸਾਰੇ ਕੰਮ ਆ ਜਿਹੜੇ ਹੁਣ ਅਸੀਂ ਸਪੀਡ ਨਾਲ ਕਰਾਂਗੇ। ਜਿੰਨਾ ਪ੍ਰਧਾਨਾਂ, ਜਿੰਨਾ ਸਾਡੇ ਐਮਸੀ ਸਾਹਿਬਾਨ ਸਾਰੇ ਹੀ ਪ੍ਰਧਾਨ ਨੇ, ਜਿੰਨਾ ਉਹਨਾਂ ਨੇ ਅੱਜ ਇਹ ਉਮੀਦ ਦਿਖਾਈ ਹੈ, ਮਾਣ ਜਤਾਇਆ, ਜਿੰਨਾ ਲੋਕਾਂ ਨੇ ਪਹਿਲਾਂ ਹੀ ਐਮਐਲਏ ਬਣਾਤਾ ਸੀ ਤੇ ਕੰਮ ਹੈ ਜਿਹੜੇ ਉਹ ਕੱਲ ਤੋਂ ਗਤੀ ਨਾਲ ਹੋਣੇ ਸ਼ੁਰੂ ਹੋ ਜਾਣੇ ਆ। ਹੁਣ ਹੌਲੀ ਸੋਲੀ ਜਿਹੜੀ ਸਰਕਾਰ ਹੈ, ਉਹ ਖਰੜ ਦੇ ਵਿੱਚ ਐਮਐਲਏ ਵੀ ਤੁਹਾਡਾ ਤੇ ਹੁਣ ਐਮਸੀ ਵੀ ਜਿਹੜੇ ਪ੍ਰਧਾਨ ਵੀ ਨੇ ਕਮੇਟੀ ਦੇ, ਉਹ ਆਮ ਆਦਮੀ ਪਾਰਟੀ ਦੇ ਨੇ ਤੇ ਮੈਂ ਵਧਾਈ ਦਿੰਨੀ ਆ। ਕੰਮ ਕਿਵੇਂ ਹੁੰਦੇ ਨੇ, ਉਹ ਹੁਣ ਅਸੀਂ ਦੱਸ ਦਵਾਂਗੇ। ਹੁਣ ਰੋਕਣ ਟੋਕਣ ਵਾਲਾ ਕੋਈ ਨਹੀਂ। ਜਿਹੜੇ ਕੰਮ ਦੇ ਖਰੜ ਦਾ ਜਿਹੜਾ ਨਾਗਰਿਕ ਜਿਸ ਕੰਮ ਉੱਤੇ ਹੱਥ ਰੱਖੂਗਾ, ਉਹ ਕੰਮ ਹੋਣਾ ਸ਼ੁਰੂ ਹੋ ਜਾਣਾ।
ਨਕਸ਼ੇ ਬੰਦ ਕੀਤੇ ਹੋਏ 23/9 ਤੱਕ, ਕੀ ਕਹੋਗੇ ਖਰੜ ਦੇ?
ਦੇਖੋ, ਅਸੀਂ ਹਾਈ ਕੋਰਟ ਨੂੰ ਅਪੀਲ ਕਰਦੇ ਹਾਂ ਵੀ ਬਹੁਤ ਸਾਰੇ ਜਿਹੜੇ ਆਮ ਲੋਕ ਨੇ, ਇਹ ਨਕਸ਼ੇ ਬੰਦ ਕਰਨ ਨਾਲ ਸਫਰ ਹੁੰਦੇ ਨੇ, ਇਮੋਸ਼ਨਲੀ ਡੈਮੇਜ ਹੁੰਦਾ ਬਹੁਤ ਸਾਰਿਆਂ ਨੂੰ। ਕੁਝ ਲੋਕ ਗਲਤ ਹੁੰਦੇ ਆ, ਬਹੁਤ ਸਾਰੇ ਸਹੀ ਵੀ ਹੁੰਦੇ ਨੇ। ਸੋ ਇਹਦੇ ਤੇ ਇੱਕ ਦਰੁਸਤ ਫੈਸਲਾ ਲਿਆ ਜਾਵੇ ਤੇ ਅਸੀਂ ਤਾਂ ਵੇਟ ਕਰ ਰਹੇ ਹਾਂ ਕਿ ਇਹਦੇ ਤੇ ਕੋਈ ਅੱਛਾ ਅਸੀਂ ਵਾਕਿਆ 'ਚ ਇੱਕ ਪਲਾਨ ਬਣਾਈਏ ਤੇ ਹਾਈ ਕੋਰਟ ਨੂੰ ਅਪੀਲ ਕਰਾਂਗੇ ਅਸੀਂ ਕਿ ਇਹਦੇ ਤੇ ਇੱਕ ਅੱਛਾ ਫੈਸਲਾ ਲਿਆ ਜਾਵੇ ਕਿ ਸਾਰੇ ਇਸ ਤੋਂ ਸਫਰ ਨਾ ਕਰਨ। ਇਹਦੇ ਨਾਲ ਇੱਕ ਵਿਕਾਸ ਆ ਜਿਹੜਾ ਡਿਵੈਲਪਮੈਂਟ ਉਹ ਖਰੜ ਦੀ ਸਫਰ ਕਰਦੀ ਹੈ ਤੇ ਉਮੀਦ ਕਰਦੇ ਹਾਂ ਕਿ ਜਲਦੀ ਇਹ ਤੇ ਅੱਛਾ ਫੈਸਲਾ ਹੋ ਜਾਣਾ।
ਤੋਂ ਪਹਿਲਾਂ ਮੈਂ ਆਪਣੇ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਜੀ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ, ਐਮਐਲਏ ਮੈਡਮ ਸਾਡੇ ਅਨਮੋਲ ਗਗਨ ਮਾਨ ਜੀ ਤੇ ਸਾਰੇ ਵਰਕਰਸ ਪਾਰਟੀ ਦੇ ਔਰ ਸਾਰੇ ਸਪੈਸ਼ਲੀ ਐਮਸੀ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ, ਮੈਂ ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਜਿਹੜੀ ਜ਼ਿੰਮੇਵਾਰੀ ਮਿਲੀ ਹੈ।
ਬਹੁਤ ਚੈਲੰਜ ਆਣੇ ਆ ਤੁਹਾਨੂੰ ਕੁਰਸੀ, ਸਮਾਂ ਥੋੜਾ ਹੈ ਜੀ, ਕੀ ਕਹਿਣਾ ਚਾਹੋਗੇ? ਕੰਮ ਬਹੁਤ ਪਏ ਨੇ ਜੀ।
ਦੇਖੋ, ਕੋਸ਼ਿਸ਼ ਕਰਾਂਗੇ ਤਾਂ ਜ਼ਰੂਰ ਚੈਲੰਜ ਵੀ ਸਾਡੇ ਪਾਰ ਹੋ ਸਕਦੇ ਆ। ਮੈਡਮ ਦਾ ਸਹਿਯੋਗ ਸਾਡਾ ਨਾਲ ਰਹੇਗਾ ਤੇ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਕੰਮ ਹੋ ਜਾਣ।
ਦਿਨ ਵੇਲੇ ਸ਼੍ਰੀ ਮੁਕਤਸਰ ਸਾਹਿਬ ਦੀਆਂ ਸੜਕਾਂ ਤੇ ਬਾਜ਼ਾਰਾਂ ਵਿੱਚ ਲਾਪਰਵਾਹੀ ਨਾਲ ਚੱਲਦੀ ਦਿਖਾਈ ਦੇਣ ਵਾਲੀ ਥਾਰ ਗੱਡੀ ਨੰਬਰ 4803 ਵੱਲੋਂ ਕਿਸੇ ਵਾਹਨ ਨੂੰ ਕਥਿਤ ਤੌਰ ਤੇ ਓਵਰਟੇਕ ਕਰਦਿਆਂ ਸੜਕ ਦੀ ਸੈਂਟਰ ਲਾਈਨ ਨੂੰ ਪਾਰ ਕਰਕੇ ਇੱਕ ਵੱਡੇ ਹਾਦਸੇ ਨੂੰ ਅੰਜਾਮ ਦਿੱਤਾ। ਪਿੰਡ ਭੁੱਲਰ ਦੀਆਂ ਨਹਿਰਾਂ ਨਜ਼ਦੀਕ ਹੋਏ ਇਸ ਭਿਆਨਕ ਹਾਦਸੇ ਵਿੱਚ ਮੋਟਰਸਾਈਕਲ ਸਵਾਰ ਪਿੰਡ ਕੋਣੀ ਦੇ ਨਿਵਾਸੀ ਤੇ ਤਿੰਨ ਭੈਣਾਂ ਦੇ ਇਕਲੌਤੇ ਭਰਾ ਗੁਰਵੀਰ ਸਿੰਘ ਨੂੰ ਲਾਪਰਵਾਹ ਥਾਰ ਚਾਲਕ ਨੇ ਟੱਕਰ ਮਾਰ ਦਿੱਤੀ। ਤੇਜ਼ ਰਫ਼ਤਾਰ ਨਾਲ ਬੇਕਾਬੂ ਥਾਰ ਗੱਡੀ ਇੰਨੀ ਤੇਜ਼ ਸੀ ਕਿ ਹਾਦਸੇ ਤੋਂ ਲਗਭਗ ਅੱਧਾ ਕਿਲੋਮੀਟਰ ਅੱਗੇ ਜਾ ਕੇ ਥਾਰ ਗੱਡੀ ਨੂੰ ਰੋਕਣ ਉਪਰੰਤ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਸੜਕ ਦੇ ਵਿਚਕਾਰ ਵਾਲੀ ਪੱਟੀ ਜਾਂ ਸੈਂਟਰ ਲਾਈਨ ਤੋਂ ਕੁਝ ਬਾਹਰ ਜਾ ਕੇ ਟੱਕਰ ਮਾਰਨ ਵਾਲੇ ਥਾਰ ਸਵਾਰ ਸ਼੍ਰੀ ਮੁਕਤਸਰ ਸਾਹਿਬ ਤੋਂ ਆਪਣੇ ਪਿੰਡ ਹਰੀਕੇ ਕਲਾਂ ਵੱਲ ਵਾਪਸ ਜਾ ਰਹੇ ਸਨ। ਹਾਦਸੇ ਵਿੱਚ ਜ਼ਖਮੀ ਹੋਇਆ ਗੁਰਵੀਰ ਸਿੰਘ ਪਿੰਡ ਕੋਣੀ ਤੋਂ ਸ਼੍ਰੀ ਮੁਕਤਸਰ ਸਾਹਿਬ ਵੱਲ ਆ ਰਿਹਾ ਸੀ ਤੇ ਜਿਸ ਦੌਰਾਨ ਇਹ ਹਾਦਸਾ ਵਾਪਰਿਆ। ਦੱਸਣਯੋਗ ਹੈ ਕਿ ਆਉਂਦੇ ਕੁਝ ਦਿਨਾਂ ਤੱਕ ਗੁਰਵੀਰ ਸਿੰਘ ਦੇ ਵਿਦੇਸ਼ ਜਾਣ ਦੀ ਤਿਆਰੀ ਸੀ। ਹਾਦਸੇ ਉਪਰੰਤ ਗੁਰਵੀਰ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਉਸ ਨੂੰ ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਨਿੱਜੀ ਹਸਪਤਾਲ ਨੇ ਵਿਸ਼ੇਸ਼ ਇਲਾਜ ਜ਼ਰੂਰਤਾਂ ਵਾਸਤੇ ਉਸ ਨੂੰ ਬਠਿੰਡਾ ਰੈਫਰ ਕਰ ਦਿੱਤਾ। ਕਾਂਟਾ ਲਗਾ ਫੇਮ ਅਤੇ ਬਿਗ ਬੌਸ 13 ਦੀ ਪ੍ਰਤੀਯੋਗੀ ਸ਼ੇਫਾਲੀ ਜ਼ਰੀਵਾਲਾ ਦਾ 42 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ। ਮੌਤ ਦਾ ਕਾਰਨ ਦਿਲ ਦਾ ਦੌਰਾ ਦੱਸਿਆ ਜਾ ਰਿਹਾ ਹੈ। ਸੂਤਰਾਂ ਅਨੁਸਾਰ ਮੁੰਬਈ ਦੇ ਅੰਧੇਰੀ ਲੋਖੰਡਵਾਲਾ ਵਿੱਚ ਰਹਿਣ ਵਾਲੀ ਅਦਾਕਾਰ ਸ਼ੇਫਾਲੀ ਨੂੰ ਉਸਦਾ ਪਤੀ ਪਰਾਗ ਤਿਆਰੀ ਛਾਤੀ 'ਚ ਦਰਦ ਹੋਣ ਬਾਅਦ ਰਾਤੀ 11 ਵਜੇ ਦੇ ਕਰੀਬ ਨਜ਼ਦੀਕੀ ਹਸਪਤਾਲ ਲੈ ਕੇ ਗਿਆ, ਜਿੱਥੇ ਪਹੁੰਚਣ ਤੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਉਸ ਦੀ ਅਚਾਨਕ ਮੌਤ ਦੀ ਖਬਰ ਤੋਂ ਪ੍ਰਸ਼ੰਸਕ ਹੈਰਾਨ ਹਨ। ਮੌਤ ਦੀ ਪੁਸ਼ਟੀ ਵਿੱਕੀ ਲਾਲਵਾਨੀ ਨੇ ਸੋਸ਼ਲ ਮੀਡੀਆ ਤੇ ਪੋਸਟ ਕਰਦੇ ਹੋਏ ਕੀਤੀ। ਸ਼ੇਫਾਲੀ ਦੀ ਮੌਤ ਦਾ ਕਾਰਨ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਜੇਕਰ ਸਟਾਫ ਦੀ ਮੰਨੀਏ ਤਾਂ ਸ਼ੇਫਾਲੀ ਦੀ ਮੌਤ ਹਸਪਤਾਲ ਆਉਣ ਤੋਂ ਪਹਿਲਾਂ ਹੀ ਹੋ ਗਈ ਸੀ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।